ਜਿੰਦਾਬਾਦ ਖੁਦਾ ਸਾਹਿਬ ਜੀ ਉਸੇ ਇੰਤਜ਼ਾਰ ਜਿੰਦਾਬਾਦ ਡਾਕਟਰ ਸਾਹਿਬ ਜਿੰਦਾਬਾਦ ਥੈਂਕ ਯੂ ਜਦੋਂ ਕੋਸੀ ਤੇ ਬਹਿਣਾ ਬਹੁਤ ਥਾਰੇ ਕੈਂਡੀ ਹੋ ਜਲਾ ਬਿਲਕੁਲ ਭਾਈ ਜੀ ਸਾਰਿਆਂ ਨੇ ਇਕੱਠੇ ਜਾਨੇ ਬੰਦੀ ਬਾਸ ਗੱਲ ਹੋਏ ਬਿਲਕੁਲ ਬਿਲਕੁਲ ਇਦਾਂ ਕਰਦੇ ਆ ਦੋ ਵੱਡੀਆਂ ਗੱਲਾਂ ਇਹਨੇ ਆਪਾਂ ਕੰਡੀ ਜੀ ਆਵਾਏ ਨੇ ਸਾਹਮਣੇ ਦੇਖੋ ਉਹ ਨਹੀਂ ਤੇਰੇ ਭਾਈ ਦੀ ਬੇਕਾਚ ਇਹ ਸੋਨਹਾਰ ਹਸ ਰਹੀਆਂ ਕਾਲ ਮੈਂ ਸਰਬਜੋਤ ਸਿੰਘ ਵਲੰਟੀਅਰ ਆਮ ਆਦਮੀ ਪਾਰਟੀ ਅੱਜ ਮੈਨੂੰ ਪੰਜਾਬ ਸਰਕਾਰ ਵੱਲੋਂ ਜੋ ਡਾਇਰੈਕਟਰ ਔਰ ਸੀਵਰੇਜ ਬੋਰਡ ਐਂਡ ਵਾਟਰ ਸਪਲਾਈ ਦਾ ਲਗਾਇਆ ਗਿਆ ਮੈਂ ਇਸ ਲਈ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਨੈਸ਼ਨਲ ਜੌਰਗੇਨਾਈਜੇਸ਼ਨ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ ਸਾਡੇ ਸਤਿਕਾਰਯੋਗ ਮੈਂਬਰ ਮੈਂਬਰ ਰਾਜ ਸਭਾ ਆਪਣਾ ਰਾਗਵਰ ਜੀ ਤੇ ਸਾਡੇ ਉਹ ਟੀਮ ਦਾ ਮੈਂ ਸਮੁੱਚੀ ਹਾਈ ਕਮਾਂਡ ਦਾ ਸਾਡੇ ਮੰਤਰੀ ਸਾਹਿਬਾਨਾਂ ਦਾ ਖਾਸ ਤੌਰ ਤੇ ਸਰਦਾਰ ਜਰਨੈਲ ਸਿੰਘ ਜੋ ਸਾਡੇ ਪੰਜਾਬ ਦੇ ਪਰਿਵਾਰੀ ਵੀ ਨੇ ਉਹਨਾਂ ਦਾ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਚੇਅਰਮੈਨ ਸਾਹਿਬਾਨ ਜਿਨ੍ਹਾਂ ਤੇ ਦਰਜਵਰਜਾ ਪਾਰਟੀ ਦੇ ਸੀਨੀਅਰ ਲੀਡਰਜ਼ ਵੋਲੰਟੀਅਰਜ਼ ਵਰਕਰਸ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਡੀ ਸਾਰਿਆਂ ਦੀ ਮਿਹਨਤ ਸਦਕਾ ਇਹਨਾਂ ਦੀ ਸਾਰਿਆਂ ਦੀਆਂ ਦੁਆਵਾਂ ਸਦਕਾ ਅੱਜ ਮੈਨੂੰ ਪਾਰਟੀ ਨੇ ਡਾਇਰੈਕਟਰ ਪੰਜਾਬ ਦੇ ਇਸ ਜਗ੍ਹਾ ਤੇ ਮੈਨੂੰ ਨਿਵਾਜਿਆ ਸੋ ਮੈਂ ਇੱਕ ਇੱਕ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਮੈਨੂੰ ਜੁਮੇਵਾਰੀ ਪਾਰਟੀ ਨੇ ਦਿੱਤੀ ਹੈ ਜੋ ਵੀ ਮਾਨ ਸਾਹਿਬ ਦਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਹੈ ਉਹ ਸੁਪਨੇ ਦੇ ਤਹਿਤ ਆਪਣੀ ਜ਼ਿੰਮੇਵਾਰੀ ਮੈਂ ਪੂਰੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਨਿਭਾਉਂਗਾ ਤੇ ਜਿੱਥੇ-ਜਿੱਥੇ ਮੈਨੂੰ ਸੀਵਰੇਜ ਵਾਟਰ ਫੋਰਟ ਦਾ ਜਿਹੜਾ ਡਾਇਰੈਕਟਰ ਲਾਇਆ ਸਾਡੇ ਸ਼ਹਿਰ ਦੇ ਵਿੱਚ ਪੰਜਾਬ ਦੇ ਵਿੱਚ ਜਿੱਥੇ ਵੀ ਲੋਕਾਂ ਨੂੰ ਪ੍ਰੋਬਲਮ ਆਊਗੀ ਆਪ ਨਾਲ ਜਾ ਕੇ ਨਾਲ ਖੜ ਕੇ ਉਹਨਾਂ ਦੀਆਂ ਮੁਸ਼ਕਿਲਾਂ ਚਾਹੇ ਉਹ ਕਿਸੇ ਲੈਵਲ ਦੀਆਂ ਵੀ ਹੋਣ ਪਹਿਲ ਦੇ ਆਧਾਰ ਤੇ ਸਰਕਾਰ ਨਾਲ ਗੱਲ ਕਰਕੇ ਉਹਨਾਂ ਨੂੰ ਹੱਲ ਕਰਾਉਂਗਾ ਸੋ ਇਹ ਜੋ ਮੇਰੇ ਜਿੰਨਾ ਵਾ ਹੋ ਸਕੀ ਮੈਂ ਕਰੂੰਗਾ ਪਿਛਲਾ ਲੰਬਾ ਸਮਾਂ 10 ਸਾਲ ਤੋਂ 11 ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰਦਾ ਆਂ ਅੱਜ ਮੈਨੂੰ ਮੇਰੀਆਂ ਸੇਵਾਵਾਂ ਦੇਖ ਕੇ ਪਾਰਟੀ ਨੇ ਸਰਕਾਰ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਹੈ ਸੋ ਮੈਂ ਤੈਹ ਦਿਲੋਂ ਪਾਰਟੀ ਦਾ ਧੰਨਵਾਦ ਕਰਦਾ ਤੇ ਮੈਂ ਇਮਾਨਦਾਰੀ ਦੇ ਨਾਲ ਇਸ ਜਗ੍ਹਾ ਤੇ ਬੈਠ ਕੇ ਆਪਣਾ ਕੰਮ ਕਰੂੰਗਾ ਮੈਂ ਤੇ ਪਹਿਲੇ ਆਪਣੇ ਭਰਾ ਸਰਬਜੋਤ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਵਾ ਜਿਨ੍ਹਾਂ ਨੂੰ ਪਾਰਟੀ ਨੇ ਮਾਨ ਬਖਸ਼ਿਆ ਤੇ ਉਸ ਤੋਂ ਬਾਅਦ ਇੱਕ ਮੈਸੇਜ ਹੈ ਸਾਰੇ ਸਾਰੇ ਲੀਡਰਸ਼ਿਪ ਲਈ ਤੇ ਇੱਕ ਸਾਰੇ ਵਰਕਰਾਂ ਲਈ ਕਿ ਤੁਸੀਂ ਦੇਖੋ ਆਪਣੀ ਤਨੋਂ ਇਮਾਨਦਾਰੀ ਦੇ ਨਾਲ ਪਾਰਟੀ ਦੀ ਸੇਵਾ ਕਰੋ ਪਾਰਟੀ ਤੁਹਾਨੂੰ ਘਰ ਬੈਠੇ ਨਵਾਜੇਗੀ ਅੱਜ ਇਹ ਚੀਜ਼ ਦੀ ਮਿਸਾਲ ਹੈ ਮੇਰਾ ਵੀਰ ਸਰਬਜੋਤ ਇਹਨੇ ਆਪਣੇ ਕਦੀ ਅੱਗੇ ਪਿੱਛੇ ਕਿਧਰੇ ਨਹੀਂ ਦੇਖਿਆ ਸਿਰਫ ਆਪਣੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰਦੇ ਰਹੇ ਬੜੇ ਤਨੋ ਮਨੋ ਸੇਵਾ ਨਭਾਈ ਤੇ ਪਾਰਟੀ ਨੇ ਅੱਜ ਅੱਜ ਡਾਇਰੈਕਟਰ ਵਜੋਂ ਨਿਵਾਜਿਆ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਈ ਕਮਾਂਡ ਦਾ ਕੇਜਰੀਵਾਲ ਸਾਹਿਬ ਦਾ ਸਾਡੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਮਿਹਨਤੀ ਲੀਡਰਾਂ ਨੂੰ ਅੱਗੇ ਲਿਆ ਕੇ ਬਾਕੀ ਵਰਕਰਾਂ ਦਾ ਮਨੋਬਲ ਵਿਧਾਨ ਦੀ ਪਹਿਲ ਕਦਮੀ ਕੀਤੀ ਹੈ ਤੇ ਮੈਂ ਬਹੁਤ ਵਧਾਈ ਦੇਣਾ ਇਹਨਾਂ ਦੇ ਸਾਰੇ ਪਰਿਵਾਰ ਨੂੰ ਤੇ ਉਤੋਂ ਮੈਂ ਇਹਨਾਂ ਨੂੰ ਇਹ ਵੀ ਇੱਕ ਸ਼ਹਿਰ ਦਾ ਜਿਹੜਾ ਇਹਨਾਂ ਨੇ ਪੱਟੀ ਸਾਹਿਬ ਨੇ ਵੀ ਦੱਸਿਆ ਕਿ ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੈ ਮੈਂ ਚਾਹਨਾ ਕਿ ਇਹ ਆਪਣੀ ਸੇਵਾਵਾਂ ਤਨ ਤਈ ਨਰਬਾਨਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਅੰਮ੍ਰਿਤਸਰ ਤੇ ਪੰਜਾਬ ਦੇ ਵਿੱਚ ਸੀਵਰੇਜ ਸਿਸਟਮ ਇੰਪਰੂਵ ਹੋਇਆ ਦੇਖੋਗੇ ਕਿਉਂਕਿ ਇਹ ਇੱਕ ਚੰਗੇ ਲੀਡਰ ਨੇ ਵਜੋਂ ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਆਪਣੇ ਅਹੁਦੇ ਦੀ ਸੇਵਾ ਕਰਨੀ ਹੈ ਤੇ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ